ਬਜ਼ੁਰਗ ਅਵਸਥਾ ਦੇ ਵਿੱਚ ਵੀ ਸਾਈਕਲ ਦੇ ਉੱਤੇ ਸਾਈਕਲ ਦੇ ਉੱਤੇ ਝੰਡਾ ਲਗਾ ਰੱਖਿਆ ਹੈ ਆਮ ਆਦਮੀ ਪਾਰਟੀ ਦਾ। ਬਟਾਲਾ ਦੀਆਂ ਗਲੀਆਂ 'ਚ ਸਾਨੂੰ ਚੋਣ ਪ੍ਰਚਾਰ ਕਰਦੇ ਨਜ਼ਰ ਆਏ ਤਾਂ ਗੱਲਬਾਤ ਕਰਨਾ ਜ਼ਰੂਰੀ ਸਮਝ ਲਿਆ, ਕਿਉਂਕਿ ਆਮ ਆਦਮੀ ਹਨ ਤੇ ਆਮ ਆਦਮੀ ਪਾਰਟੀ ਦਾ ਹੀ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਹਨ। ਜਿੱਥੇ ਲੋਕ ਵੱਡੀਆਂ ਵੱਡੀਆਂ ਗੱਡੀਆਂ 'ਚ ਨਿਕਲਦੇ ਨੇ ਚੋਣ ਪ੍ਰਚਾਰ ਕਰਨ ਲਈ ਜਾਂ ਫਿਰ ਮੋਟਰਸਾਈਕਲਾਂ ਤੇ ਨਿਕਲਦੇ ਨੇ ਚੋਣ ਪ੍ਰਚਾਰ ਕਰਨ ਲਈ, ਇਹ ਚੌਂਹਠ ਸਾਲਾ ਬਜ਼ੁਰਗ ਜੋ ਕਿ ਕੌਂਸਲਰ ਵੀ ਨੇ, ਆਪਣੇ ਸਾਈਕਲ ਤੇ ਹੀ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ ਤੇ ਨਾਲ ਦੀ ਨਾਲ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਸਹੀ ਤੇ ਵਧੀਆ ਉਮੀਦਵਾਰ ਨੂੰ ਚੁਣ ਕੇ ਲੋਕ ਸਭਾ 'ਚ ਭੇਜਿਆ ਜਾਵੇ। ਉਮਰ ਕਿੰਨੀ ਹੋ ਗਈ ਆ?
ਇਹ ਤਰੇਹਠ ਤੋਂ ਚੌਂਹਠ ਤੱਕ ਪਹੁੰਚ ਚੱਲਿਆ ਜੀ।
ਮੰਨ ਲਓ ਕਿ ਜੇ ਮੈਂ ਚੌਂਹਠ ਸਾਲ ਉਮਰ ਲਾ ਕੇ ਤੁਹਾਡੀ ਚੱਲਾਂ ਤਾਂ ਇਸ ਵੇਲੇ ਜਿਹੜੇ ਚੋਣ ਪ੍ਰਚਾਰ ਕਰ ਰਹੇ ਨੇ, ਜਿਨ੍ਹਾਂ ਦਾ ਤੁਸੀਂ ਨਾਮ ਲੈ ਰਹੇ ਹੋ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਾਂ ਫਿਰ ਹੋਰ ਵੀ ਉਮੀਦਵਾਰ ਜਿਹੜੇ ਵਿਚ- ਅ, ਵਿਚਰਦੇ ਪਏ ਨੇ ਚੋਣ ਮੈਦਾਨ ਦੇ ਵਿੱਚ, ਉਹਨਾਂ ਦੇ ਨਾਲ ਜਿਹੜੇ ਲ- ਲੋਕ ਚੋਣ ਪ੍ਰਚਾਰ ਕਰਨ ਲਈ ਨਿਕਲਦੇ ਨੇ, ਉਹ ਗੱਡੀਆਂ 'ਚ ਚੜ੍ਹੇ ਨੇ, ਥਾਰ ਗੱਡੀਆਂ ਨੇ, ਫਾਰਚੂਨਰ ਗੱਡੀਆਂ ਨੇ, ਵੱਡੀਆਂ ਵੱਡੀਆਂ ਗੱਡੀਆਂ 'ਚ ਚੋਣ ਪ੍ਰਚਾਰ ਕਰ ਰਹੇ ਆ, ਤੇ ਫਿਰ ਤੁਸੀਂ ਸਾਈਕਲ ਤੇ, ਉਹ ਵੀ ਇੰਨੀ ਉਮਰ 'ਚ। ਘਰਦੇ ਨਹੀਂ ਕਹਿੰਦੇ, ਬੱਚੇ ਨਹੀਂ ਕਹਿੰਦੇ ਕਿ ਪਾਪਾ ਹੁਣ ਤੇ ਛੱਡ ਦੇ, ਉਮਰ ਬੜੀ ਹੋ ਗਈ, ਕਿੱਥੇ ਸਾਈਕਲ ਤੇ ਤੁਰਿਆ ਫਿਰਦਾ ਪ੍ਰਚਾਰ ਕਰ?
ਨਹੀਂ, ਮੈਨੂੰ ਮੇਰੀ ਮਿਸਿਜ਼ ਜਿਹੜੀ ਹੈ ਨਾ, ਉਹ ਐਡੀ ਚੰਗੀ ਟੱਕਰੀ ਹੈ। ਅੱਜ ਕਿ ਮੈਂ ਕਈ ਵਾਰੀ ਖਿਝ ਪੈਂਦਾ, ਉਹਨਾਂ ਦੀ ਕੋਈ ਡਿਮਾਂਡ ਨਹੀਂ, ਤੇ ਜਦੋਂ ਤੀਵੀਂ ਡਿਮਾਂਡ ਨਾ ਕਰੇ ਤੇ ਬੰਦੇ ਦਾ ਮਾਣ ਰਹਿ ਜਾਂਦਾ। ਤੇ ਉਹ ਵੱਡਾ ਰੁੱਸ ਪਿਆ, ਨਿੱਕੇ ਨੇ ਮੰਨ ਗਿਆ। ਇਹ ਸਾਡਾ ਪਰਿਵਾਰ ਹੈਗਾ। ਮੈਂ ਰੀਅਲੀ ਗੱਲ ਤੁਹਾਨੂੰ ਦੱਸਦਾ, ਸਾਡਾ ਪਰਿਵਾਰ ਹੈਗਾ। ਕਿਸੇ ਨੇ ਖਿੱਚਣਾ ਵੀ ਹੈ, ਕਿਸੇ ਨੇ ਪਿਆਰ ਕਰਨਾ ਹੈ। ਮੇਰੇ ਨਾਲ ਕਿਹੜੇ ਖਿੱਝੇ ਰਹਿੰਦੇ? ਅੱਜ ਕੋਈ ਉੱਨੀ ਇੱਕੀ ਗੱਲ ਕਰਨ ਡੇ, ਸਵੇਰੇ ਅਸੀਂ ਇਕੱਠੇ ਜੱਫੀਆਂ ਪਾਉਣ ਡੇ ਹੁੰਦੇ। ਕਈ ਕਈ ਮਹੀਨੇ ਅਸੀਂ ਬਟਾਲੇ ਦੇ ਵਿੱਚੋਂ ਲੰਘਣ ਤੋਂ ਵੇਖਦੇ ਰਹਿੰਦੇ ਹਾਂ ਕਿ ਕੋਈ ਐਮ ਐਲ ਏ ਲੰਘੂਗਾ, ਕੋਈ ਮੰਤਰੀ ਲੰਘੂਗਾ ਤੇ ਬਟਾਲੇ ਦੀ ਸੁਧਾਰ ਵੱਲ ਵੇਖੂਗਾ ਵੀ ਕਰਨੀ ਹੈ। ਨਹੀਂ ਸੀ ਨਾ ਲੰਘਦੇ। ਔਰ ਹੁਣ ਹੁਣ ਤੇ ਤੁਸੀਂ ਆਪ ਹੀ ਵੀਡੀਓ ਬਣਾ ਬਣਾ ਕੇ ਦੱਸ ਦਿਓ ਵੀ ਆਹ ਹੋ ਰਿਹਾ, ਹੋ ਰਿਹਾ, ਚੰਗਾ ਹੋ ਰਿਹਾ ਤੇ ਚੰਗਾ ਕਹਿਣਾ ਚਾਹੀਦਾ।
ਲੋਕ ਸਭਾ ਚੋਣਾਂ ਦਾ ਅਖਾੜਾ ਇਸ ਵੇਲੇ ਭਖ ਚੁੱਕਾ ਹੈ। ਹਰ ਉਮੀਦਵਾਰ, ਹਰ ਪਾਰਟੀ ਦਾ ਵਰਕਰ, ਹਰ ਪਾਰਟੀ ਦਾ ਲੋਕਲ ਨੇਤਾ ਆਪਣੇ ਆਪਣੇ ਤਰੀਕੇ ਨਾਲ ਚੋਣ ਪ੍ਰਚਾਰ ਕਰਦਾ ਨਜ਼ਰ ਆ ਰਿਹਾ ਹੈ।
ਤੇ ਜੇ ਗੱਲ ਕੀਤੀ ਜਾਵੇ ਤੇ ਜਿਹੜੀ ਤਸਵੀਰ ਤੁਹਾਨੂੰ ਮੈਂ ਅੱਜ ਦਿਖਾਉਣ ਜਾ ਰਿਹਾ ਹਾਂ, ਇਹ ਹੈ ਆਮ ਆਦਮੀ ਦੀ। ਤੁਸੀਂ ਦੇਖ ਸਕਦੇ ਹੋ ਕਿ ਆਮ ਆਦਮੀ ਹਨ ਤੇ ਆਮ ਆਦਮੀ ਪਾਰਟੀ ਦੇ ਲਈ ਹੀ ਚੋਣ ਪ੍ਰਚਾਰ ਕਰਨ ਨਿਕਲੇ ਹੋਏ ਹਨ। ਬਜ਼ੁਰਗ ਅਵਸਥਾ ਦੇ ਵਿੱਚ ਵੀ ਸਾਈਕਲ ਦੇ ਉੱਤੇ ਸਾਈਕਲ ਦੇ ਉੱਤੇ ਝੰਡਾ ਲਗਾ ਰੱਖਿਆ ਹੈ ਆਮ ਆਦਮੀ ਪਾਰਟੀ ਦਾ। ਬਟਾਲਾ ਦੀਆਂ ਗਲੀਆਂ 'ਚ ਸਾਨੂੰ ਚੋਣ ਪ੍ਰਚਾਰ ਕਰਦੇ ਨਜ਼ਰ ਆਏ ਤਾਂ ਗੱਲਬਾਤ ਕਰਨਾ ਜ਼ਰੂਰੀ ਸਮਝ ਲਿਆ, ਕਿਉਂਕਿ ਆਮ ਆਦਮੀ ਹਨ ਤੇ ਆਮ ਆਦਮੀ ਪਾਰਟੀ ਦਾ ਹੀ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਹਨ। ਜਿਵੇਂ ਜਿਵੇਂ ਲੋਕ ਸਭਾ ਚੋਣਾਂ ਦਾ ਅਖਾੜਾ ਭਖ ਰਿਹਾ ਹੈ, ਤਿਵੇਂ ਤਿਵੇਂ ਚੋਣ ਪ੍ਰਚਾਰ ਵੀ ਤੇਜ਼ੀ ਨਾਲ ਵੱਧਦਾ ਨਜ਼ਰ ਆ ਰਿਹਾ, ਤੇਜ਼ੀ ਫੜਦਾ ਨਜ਼ਰ ਆ ਰਿਹਾ। ਪਰ ਇਹ ਚੋਣ ਪ੍ਰਚਾਰ ਇੱਕ ਅਲੱਗਾ ਕਿਸਮ ਦਾ ਹੈ ਜਿਹੜਾ ਕਿ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਅਵਸਥਾ 'ਚ ਵੀ ਬਟਾਲਾ ਦੀਆਂ ਗਲੀਆਂ 'ਚ ਨਿਕਲੇ ਹੋਏ ਹਨ, ਆਮ ਆਦਮੀ ਦੇ ਤੌਰ ਤੇ ਵਿਚਰਦੇ ਹਨ ਤੇ ਆਮ ਆਦਮੀ ਪਾਰਟੀ ਲਈ ਹੀ ਚੋਣ ਪ੍ਰਚਾਰ ਕਰ ਰਹੇ ਹਨ। ਗੱਲਬਾਤ ਕਰ ਲੈਂਦੇ ਹਾਂ ਇਹਨਾਂ ਨਾਲ। ਸਭ ਤੋਂ ਪਹਿਲਾਂ ਤੇ ਆਪਣਾ ਨਾਮ ਦੱਸੋ ਜੀ।
ਮੈਂ ਸਰਦੂਲ ਸਿੰਘ, ਕੌਂਸਲਰ, ਵਾਰਡ ਨੰਬਰ ਅਠਤਾਲੀ। ਸਾਹਿਬ ਜੀ, ਇਸ ਵਕਤ ਪਾਰਟੀਆਂ ਜੋਸ਼ 'ਚ ਨੇ, ਐਮ ਪੀ ਦੀ ਇਲੈਕਸ਼ਨ ਸ਼ੁਰੂ ਹੋ ਗਈ ਹੈ ਔਰ ਸਾਡੇ ਵੀ ਅਮਨ ਸ਼ੇਰ ਸਿੰਘ ਸ਼ੈਰੀ ਜੀ ਨੂੰ ਪਾਰਟੀ ਨੇ ਮਹਾਨ ਕਿਰਪਾ ਕਰਕੇ ਟਿਕਟ ਦਿੱਤੀ ਹੈ ਔਰ ਉਸੇ ਹੀ ਟਿਕਟ ਦੇ ਵਾਸਤੇ ਅਸੀਂ ਸਾਰੇ ਹੀ, ਮਤਲਬ ਮੈਂ ਨਹੀਂ, ਮੇਰੀ ਵਾਰਡ ਦੇ ਵੀ, ਪੂਰੇ ਬਟਾਲੇ ਦੇ, ਮੰਨ ਲਓ ਕਿ ਜ਼ਿਲ੍ਹੇ ਦੇ ਲੋਕ ਜਿਹੜੇ ਨੇ ਨਾ, ਅਮਰ ਸਿੰਘ ਸੈ ਸ਼ੈਰੀ ਕਲਸੀ ਦੇ ਨਾਲ ਬੜਾ ਸਹਿਯੋਗ ਕਰ ਰਹੇ ਨੇ ਔਰ ਸਤਿਗੁਰ ਦੀ ਪੂਰੀ ਕਿਰਪਾ ਹੈ।
ਉਮਰ ਕਿੰਨੀ ਹੋ ਗਈ ਆ ਇਸ ਵੇਲੇ?
ਇਹ ਤਰੇਹਠ ਤੋਂ ਚੌਂਹਠ ਤੱਕ ਪਹੁੰਚ ਚੱਲਿਆ ਜੀ।
ਮੰਨ ਲਓ ਕਿ ਜੇ ਮੈਂ ਚੌਂਹਠ ਸਾਲ ਉਮਰ ਲਾ ਕੇ ਤੁਹਾਡੀ ਚੱਲਾਂ ਤਾਂ ਇਸ ਵੇਲੇ ਜਿਹੜੇ ਚੋਣ ਪ੍ਰਚਾਰ ਕਰ ਰਹੇ ਨੇ, ਜਿਨ੍ਹਾਂ ਦਾ ਤੁਸੀਂ ਨਾਮ ਲੈ ਰਹੇ ਹੋ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਾਂ ਫਿਰ ਹੋਰ ਵੀ ਉਮੀਦਵਾਰ ਜਿਹੜੇ ਵਿੱਚ ਵਿਚਰਦੇ ਪਏ ਨੇ ਚੋਣ ਮੈਦਾਨ ਦੇ ਵਿੱਚ, ਉਹਨਾਂ ਦੇ ਨਾਲ ਜਿਹੜੇ ਲੋਕ ਚੋਣ ਪ੍ਰਚਾਰ ਕਰਨ ਲਈ ਨਿਕਲਦੇ ਨੇ, ਉਹ ਗੱਡੀਆਂ 'ਚ ਚੜ੍ਹੇ ਨੇ, ਥਾਰ ਗੱਡੀਆਂ ਨੇ, ਫੋਰਚੂਨਰ ਗੱਡੀਆਂ ਨੇ, ਵੱਡੀਆਂ ਵੱਡੀਆਂ ਗੱਡੀਆਂ 'ਚ ਚੋਣ ਪ੍ਰਚਾਰ ਕਰ ਰਹੇ ਆ, ਤੇ ਫਿਰ ਤੁਸੀਂ ਸਾਈਕਲ ਤੇ, ਉਹ ਵੀ ਇੰਨੀ ਉਮਰ 'ਚ।
ਦੇਖੋ, ਉਹ ਉਹ ਰੋਲ ਕਈ ਵਾਰੀ ਸਾਨੂੰ ਵੀ ਗੱਡੀਆਂ 'ਚ ਸਾਡੇ ਸੀਨੀਅਰ ਜਿਹੜੇ ਨੇ ਲੈ ਜਾਂਦੇ ਨੇ ਔਰ ਅਸੀਂ ਜਾਂਦੇ ਹਾਂ, ਪਰ ਜਿਹੜਾ ਸਾਡਾ ਬਟਾਲੇ ਦੀ ਜ਼ਿੰਮੇਵਾਰੀ ਹੈ ਨਾ, ਉਹ ਅਮਨ ਸ਼ੇਰ ਸਿੰਘ ਸ਼ੈਰੀ ਜੀ ਨੇ ਬਟਾਲੇ ਵਾਲਿਆਂ ਨੂੰ ਸੌਂਪੀ ਹੈ ਕਿ ਇਹਦਾ ਤੁਸੀਂ ਹੈਂਡਲ ਕਰੋ। ਉਹਦੇ ਵਿੱਚ ਸਾਨੂੰ ਮੈਡਮ ਰਾਜਵੀਰ ਕੌਰ, ਅਮਨ ਸ਼ੇਰ ਸਿੰਘ ਸ਼ੈਰੀ ਜੀ ਦੀ ਮਿਸਿਸ, ਬੜਾ ਪਿਆਰ ਨਾਲ ਸੰਗਤ ਦੇ ਵਿੱਚ ਵਿਚਰ ਰਹੇ ਨੇ ਔਰ ਚੰਗੀਆਂ ਗੱਲਾਂ ਦੱਸ ਰਹੇ ਨੇ, ਝੂਠ ਨਹੀਂ ਮਾਰਦੇ, ਜੋ ਕੁਛ ਹੋਇਆ ਉਹੀ ਦੱਸਦੇ ਨੇ।
ਪਰ ਲੋਕਾਂ 'ਚ ਹਾਲੇ ਵੀ ਕ ਕਈ ਪ੍ਰਕਾਰ ਦਾ ਰੋਸ ਹੈਗਾ, ਕਿਉਂਕਿ ਜਿਹੜੇ ਕਹਿੰਦੇ ਨੇ ਕਿ ਮੰਗਾਂ ਕੀਤੀਆਂ ਸੀ ਅਨਾਉਂਸ, ਜਿਹੜੀਆਂ ਗੱਲਾਂ ਕੀਤੀਆਂ ਸੀ ਅਨਾਉਂਸ, ਹਾਲੇ ਉਹਦੇ ਵਿੱਚੋਂ ਕੁਝ ਹੀ ਮੰਗਾਂ ਪੂਰੀਆਂ ਹੋਈਆਂ ਨੇ, ਕੁਝ ਨਹੀਂ ਮੰਗਾਂ ਪੂਰੀਆਂ ਹੋਈਆਂ। ਚਾਹੇ ਵੱਡੀ ਗਿਣਤੀ ਲਾ ਲਈਏ ਨਾ ਤੇ ਸੋਲਾਂ ਲੱਖ ਇਕਤਾਲੀ ਹਜ਼ਾਰ ਤਿੰਨ ਸੌ ਸਤਾਸੀ ਵੋਟ ਆ ਲੋਕ ਸਭਾ ਸੀਟ ਹਲਕਾ ਗੁਰਦਾਸਪੁਰ ਦੀ, ਜਿਹਦੇ ਵਿੱਚੋਂ ਅੱਧੇ ਦੇ ਕਰੀਬ ਔਰਤਾਂ ਨੇ, ਪਰ ਔਰਤਾਂ ਦੀ ਮੰਗ ਹਾਲੇ ਤੱਕ ਨਹੀਂ ਪੂਰੀ ਹੋਈ। ਹਜ਼ਾਰ ਰੁਪਈਆ ਦੇਣ ਦਾ ਗੱਲ ਕੀਤੀ ਸੀ।
ਦੇਖੋ, ਗੱਲ ਪਤਾ ਕੀ ਹੈ, ਸਾਡੇ ਮਾਨ ਸਾਹਿਬ ਕਹਿੰਦੇ ਵੀ ਜਿਸ ਤਰ੍ਹਾਂ ਅਸੀਂ ਬਿਜਲੀ ਦਾ ਬਿੱਲ ਮਾਫ ਕੀਤਾ ਨਾ, ਇਹ ਵੀ ਬੜੀ ਵੱਡੀ ਗੱਲ ਹੈ ਨਾ, ਲੋਕਾਂ ਨੂੰ ਉਹ ਵੀ ਗਿਣਨਾ ਚਾਹੀਦਾ ਔਰ ਰੈਗੂਲਰ ਚੱਲਣਾ। ਹੁਣ ਆਹ ਇਲੈਕਸ਼ਨ ਚੱਲਣੀ ਹੈ, ਉਸ ਤੋਂ ਬਾਅਦ ਮਾਨ ਸਾਹਿਬ ਇਹ ਬੀਬੀਆਂ ਦੇ ਵੀ ਸੁਪਨੇ ਨੂੰ ਪੂਰਾ ਕਰ ਰਹੇ ਨੇ, ਪਰ ਉਹਨਾਂ ਨੂੰ ਪਹਿਲਾਂ ਪੰਜਾਬ ਦਾ ਇਹ ਸੋਚਣਾ ਪਏਗਾ ਕਿ ਅੱਜ ਅਸੀਂ ਸ਼ੁਰੂ ਕਰ ਦਈਏ, ਦੋ ਮਹੀਨਿਆਂ ਨੂੰ ਬੰਦ ਕਰ ਦਈਏ। ਮਾਨ ਸਾਹਿਬ ਕਹਿੰਦੇ ਇਹੋ ਜਿਹਾ ਨਹੀਂ, ਜਦੋਂ ਸ਼ੁਰੂ ਹੋ ਜਾਣਾ ਉਹ ਫਿਰ ਲਾਗੂ ਰਹੇਗਾ ਔਰ ਛੇਤੀ ਬੀਬੀਆਂ ਨੂੰ ਬੀਬੀਆਂ ਦੀ ਖੁਸ਼ੀ ਵੀ ਪੂਰੀ ਕਰਨ ਦਾ ਮੌਕਾ ਮਿਲ ਰਿਹਾ।
ਜਿੱਥੋਂ ਤੱਕ ਮੈਨੂੰ ਯਾਦ ਆ, ਜਦੋਂ ਸਰਕਾਰ ਨਹੀਂ ਸੀ ਬਣੀ ਆਮ ਆਦਮੀ ਪਾਰਟੀ ਦੀ ਪੰਜਾਬ 'ਚ, ਤਾਂ ਉਸ ਤੋਂ ਪਹਿਲਾਂ ਵੀ ਤੁਸੀਂ ਚੋਣ ਪ੍ਰਚਾਰ ਕਰਦੇ ਰਹੇ ਹੋ ਵਿਧਾਨ ਸਭਾ ਚੋਣਾਂ ਦੇ ਵਿੱਚ, ਉਦੋਂ ਵੀ ਤੁਸੀਂ ਸਾਈਕਲ ਤੇ ਨਿਕਲਦੇ ਰਹੇ ਤੇ ਟੈਕਸੀ ਡਰਾਈਵਰ ਦਾ ਉਦੋਂ ਤੁਸੀਂ ਕੰਮ ਕਰਦੇ ਸੀ, ਤੇ ਜਦੋਂ ਸਰਕਾਰ ਬਣ ਗਈ ਤੇ ਉਸ ਤੋਂ ਬਾਅਦ ਤੁਸੀਂ ਐਮਸੀ ਦੀ ਚੋਣ ਲੜੀ ਤੇ ਕੌਂਸਲਰ ਵੀ ਬਣ ਗਏ।
ਹਾਂਜੀ ਜੀ ਜੀ।
ਤੇ ਜਿਉਂ-ਜਿਉਂ ਤਰੱਕੀ ਵੱਧਦੀ ਹੈ ਨਾ ਲੋਕਾਂ ਦੀ, ਉਹ ਤਿਉਂ-ਤਿਉਂ ਆਪਣੀਆਂ ਗੱਡੀਆਂ ਵੀ ਬਦਲ ਦਿੰਦੇ, ਪਰ ਗੱਡੀ ਤੁਸੀਂ ਹਾਲੇ ਵੀ ਸਾਈਕਲ ਹੀ ਰੱਖਿਆ।
ਨਹੀਂ, ਪਰ ਸਰ ਜਦੋਂ ਅਸੀਂ ਜਿਹੜੀ ਤਰੱਕੀ ਤੁਸੀਂ ਕਹਿ ਰਹੇ ਹੋ ਨਾ, ਜਦੋਂ ਉਹ ਕਰਦੇ ਹੋ, ਨਾਲ ਨਾਲ ਲੋਕਾਂ ਦੀਆਂ ਗਾਲਾਂ ਵੀ ਵੱਜ ਜਾਂਦੀਆਂ ਨਾ ਵੀ ਕੱਲ੍ਹ ਹਲੇ ਇਹੋ ਜਿਹਾ ਸੀ, ਹੁਣ ਲੁੱਟ ਕੇ ਖਾ ਰਿਹਾ। ਹੁਣ ਅਸੀਂ ਸਾਈਕਲ 'ਤੇ ਜਾ ਰਹੇ ਹਾਂ ਨਾ, ਅਤੇ ਲੋਕ ਮਾਣ ਕਰਦੇ ਆ, ਇੱਜ਼ਤ ਮਾਣ ਕਰਦੇ ਆ, ਪਿਆਰ ਕਰਦੇ ਆ ਵੀ ਕਿਤੇ ਨਾ ਕਿਤੇ ਸੱਚਾਈ ਤਾਂ ਹੈਗੀ ਹੈ ਨਾ। ਇਸ ਕਰਕੇ ਸੰਗਤ ਦੇ ਵਿੱਚ ਰਹਿਣਾ ਚਾਹੀਦਾ ਹੈ। ਇਹ ਬਹੁਤੀਆਂ ਡਾਰਾਂ ਉਡਾਰੀਆਂ ਮਾਰਾਂਗੇ ਅਤੇ ਸੰਗਤ ਛੇਤੀ ਨਾਲ ਪਿੱਛਾ ਕਰ ਦਿੰਦੀ।
ਘਰ ਦੇ ਨਹੀਂ ਕਹਿੰਦੇ, ਬੱਚੇ ਨਹੀਂ ਕਹਿੰਦੇ ਕਿ ਪਾਪਾ ਹੁਣ ਤੇ ਛੱਡ ਦੇ, ਉਮਰ ਬੜੀ ਹੋ ਗਈ, ਕਿੱਥੇ ਸਾਈਕਲ ਤੇ ਤੁਰਿਆ ਫਿਰਦਾ ਪ੍ਰਚਾਰ ਕਰ?
ਨਹੀਂ, ਮੈਨੂੰ ਮੇਰੀ ਮਿਸਿਸ ਜਿਹੜੀ ਹੈ ਨਾ, ਉਹ ਐਡੀ ਚੰਗੀ ਟੱਕਰੀ ਹੈ। ਅੱਜ ਕਿ ਮੈਂ ਕਈ ਵਾਰੀ ਖਿਝ ਪੈਂਦਾ, ਉਹਨਾਂ ਦੀ ਕੋਈ ਡਿਮਾਂਡ ਨਹੀਂ, ਅਤੇ ਜਦੋਂ ਤੀਵੀਂ ਡਿਮਾਂਡ ਨਾ ਕਰੇ ਤਾਂ ਬੰਦੇ ਦਾ ਮਾਣ ਰਹਿ ਜਾਂਦਾ। ਉਹ ਬਹੁਤ ਵਧੀਆ ਰੋਲ ਮੇਰੇ ਨਾਲ ਕਰਦੇ ਨੇ। ਇਹ ਕਾਫੀ ਜੀ ਸੈੱਟ ਮੇਰੇ ਨਾਲ ਘਰ ਗਏ ਨੇ, ਉਹਨਾਂ ਦੀ ਕੋਈ ਏਡੀ ਡਿਮਾਂਡ ਨਹੀਂ, ਇਸ ਕਰਕੇ ਮੈਨੂੰ ਖੋਹ ਧੋ ਕਰਨ ਦੀ ਲੋੜ ਨਹੀਂ ਪੈਂਦੀ।
ਪਰ ਚੋਣ ਪ੍ਰਚਾਰ ਤੁਸੀਂ ਕਰਨ ਨਿਕਲਦੇ ਹੋ, ਸਵੇਰੇ ਕਿੰਨੇ ਵਜੇ ਨਿਕਲਦੇ ਹੋ ਫਿਰ ਤੇ ਕਿੰਨਾ ਕੁ ਸਫ਼ਰ ਕਰ ਲੈਂਦੇ ਹੋ ਸਾਈਕਲ ਤੇ?
ਇਹ ਤੇ ਹੁਣ ਚੋਣ ਪ੍ਰਚਾਰ 'ਚ ਹੈ ਨਾ ਵੀ ਇੱਥੇ ਤੇ ਨਿਕਲਣਾ ਪੈਣਾ ਜਲਦੀ। ਅਸੀਂ ਵਾਰਡ ਦੇ ਵਿੱਚ ਮੇਰਾ ਖਿਆਲ ਮੈਂ ਅੱਠ ਸਾਢੇ ਸੱਤ ਵਜੇ ਆਣ ਕੇ ਵੜ ਜਾਂਦਾ। ਸਫਾਈ ਵਾਲਿਆਂ ਨੂੰ ਪੁੱਛਣਾ ਜਿੱਥੇ ਕਿਸੇ ਨੂੰ ਲੋੜ ਹੈ, ਮੋਹਰ ਜਿਹੜੀ ਜੇਬ 'ਚ ਪਾਈ ਹੁੰਦੀ ਹੈ ਮੈਂ ਨੌ ਸਾਢੇ ਨੌ ਵਜੇ ਤੱਕ, ਅਤੇ ਜਿਹੜਾ ਕੋਈ ਕਵੇ ਮੈਂ ਕਹਿੰਦਾ ਇੱਥੇ ਹੀ ਫੜ ਦੇ ਮੋਹਰ ਲਾ ਤੇ ਕੰਮ ਕਰਾ। ਹਾਂਜੀ, ਇਹੋ ਜਿਹਾ ਰੱਖਣਾ ਮੈਂ।
ਜਦੋਂ ਚੋਣ ਪ੍ਰਚਾਰ ਕਰਨ ਨਿਕਲਦੇ ਹੋ ਤੇ ਕਈ ਪੋਜ਼ੀਟਿਵ ਗੱਲਾਂ ਵੀ ਸਾਹਮਣੇ ਆਉਂਦੀਆਂ ਹੋਣਗੀਆਂ ਤੇ ਕਈ ਨੈਗੇਟਿਵ ਵੀ ਆਉਂਦੀਆਂ ਹੋਣਗੀਆਂ, ਕਈ ਨੈਗੇਟਿਵ ਲੋਕ ਵੀ ਮਿਲਦੇ ਹੋਣਗੇ, ਕਈ ਪੋਜ਼ੀਟਿਵ ਵੀ ਮਿਲਦੇ ਹੋਣਗੇ।
ਕੋਈ ਗੱਲ ਨਹੀਂ।
ਕਿਸ ਤਰੀਕੇ ਦਾ ਲੋਕਾਂ ਦਾ ਫਿਰ ਜਿਹੜਾ ਵਿਹਾਰ ਆ ਉਸ ਵੇਲੇ ਰਹਿੰਦਾ ਤੁਹਾਡੇ ਨਾਲ ਜਦੋਂ ਚੋਣ ਪ੍ਰਚਾਰ ਕਰਦੇ ਹੋ ਪਾਰਟੀ?
ਦੇਖੋ ਸਰ ਜੀ, ਤੁਹਾਡੇ ਚੈਨਲ ਰਾਹੀਂ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਘਰ 'ਚ ਪਰਿਵਾਰ 'ਚ ਜੀਅ ਹੁੰਦੇ ਨਾ, ਜੇ ਅਸੀਂ ਮੰਨ ਕੇ ਚੱਲੀਏ ਅਤੇ ਉਹ ਵੱਡਾ ਰੁੱਸ ਪਿਆ, ਨਿੱਕੇ ਨੇ ਮੰਨ ਗਿਆ, ਇਹ ਸਾਡਾ ਪਰਿਵਾਰ ਹੈਗਾ। ਮੈਂ ਰੀਅਲੀ ਗੱਲ ਤੁਹਾਨੂੰ ਦੱਸਦਾ, ਸਾਡਾ ਪਰਿਵਾਰ ਹੈਗਾ। ਕਿਸੇ ਨੇ ਖਿਝਣਾ ਵੀ ਹੈ, ਕਿਸੇ ਨੇ ਪਿਆਰ ਕਰਨਾ ਹੈ। ਮੇਰੇ ਨਾਲ ਕਿਹੜੇ ਖਿਝੇ ਰਹਿੰਦੇ? ਅੱਜ ਕੋਈ ਉੱਨੀ ਇੱਕੀ ਗੱਲ ਕਰਨ ਡੇ, ਸਵੇਰੇ ਅਸੀਂ ਇਕੱਠੇ ਜੱਫੀਆਂ ਪਾਉਣ ਡੇ ਹੁੰਦੇ।
ਤੁਹਾਡੀ ਤੁਹਾਡੀ ਉਮਰ ਦਾ ਤਜਰਬਾ ਕਾਫੀ ਆ। ਇੱਕ ਤਜਰਬੇ ਦੇ ਤੌਰ ਤੇ ਮੈਂ ਤੁਹਾਡੇ ਕੋਲ ਤਜਰਬਾ ਲੈਣ ਦੇ ਤੌਰ ਤੇ ਸਵਾਲ ਕਰੂੰਗਾ ਕਿ ਜਦੋਂ ਚੋਣਾਂ ਆਉਂਦੀਆਂ ਨੇ ਉਦੋਂ ਹੀ ਲੀਡਰ ਜਾਂ ਫਿਰ ਲੋਕਲ ਪਾਰਟੀ ਦੇ ਨੇਤਾ ਜਾਂ ਤੁਹਾਡੇ ਵਰਗੇ ਚੋਣ ਪ੍ਰਚਾਰ ਕਰਨ ਵਾਲੇ ਉਦੋਂ ਹੀ ਰੁੱਸਿਆਂ ਨੂੰ ਮਨਾਉਣ ਕਿਉਂ ਨਿਕਲਦੇ ਆ, ਪਹਿਲਾਂ ਕਿਉਂ ਨਹੀਂ ਨਿਕਲਦੇ?
ਨਹੀਂ, ਮੈਂ ਕਿਸੇ ਦੀ ਗੱਲ ਨਾਲ ਤੇ ਨਹੀਂ ਸਹਿਮਤ ਹੁੰਦਾ। ਮੈਂ ਆਪਣੀ ਦੱਸ ਸਕਣਾ ਕਿ ਮੇਰੇ ਨਾਲ ਰੁੱਸੇ ਵੀ ਰਹਿਣ ਤੇ ਪੰਜਾਂ ਛੇਆਂ ਦਿਨਾਂ ਬਾਅਦ ਅਸੀਂ ਇਕੱਠੇ ਹੋ ਜਾਂਦੇ ਹਾਂ। ਥੋੜ੍ਹੀ ਕਿਤੇ ਅਸੀਂ ਰੁੱਸਣ ਦਿੰਦੇ ਨਹੀਂ। ਫਿਰ ਵੀ ਕੋਈ ਜੇ ਰੁੱਸ ਜਾਵੇ ਅੰਦਰੋਂ ਜਾਣ ਕੇ ਹੀ, ਉਹਨੂੰ ਕੋਈ ਮਨਾ ਨਹੀਂ ਸਕਦਾ। ਇਸ ਤਰ੍ਹਾਂ ਹੀ ਪਾਰਟੀਆਂ ਦਾ ਹੁੰਦਾ। ਹੁਣ ਅਮਨ ਸ਼ੇਰ ਸਿੰਘ ਸ਼ੈਰੀ ਜੀ, ਤੁਸੀਂ ਆਪ ਚੈਨਲਾਂ 'ਚ ਦੇਖਦੇ ਹੋ ਵੀ ਸਾਰੇ ਬਟਾਲੇ 'ਚ ਕਦੀ ਐ ਨੁਕਰੇ, ਕਦੀ ਐ ਨੁਕਰੇ। ਪਹਿਲੇ ਲੱਭਦੇ ਸੀ, ਮਾਫ ਕਰਨਾ, ਪਹਿਲੇ ਲੱਭਦੇ ਸੀ। ਕਈ ਕਈ ਮਹੀਨੇ ਅਸੀਂ ਬਟਾਲੇ ਦੇ ਵਿੱਚੋਂ ਲੰਘਣ ਤੋਂ ਵੇਖਦੇ ਰਹਿੰਦੇ ਹਾਂ ਕਿ ਕੋਈ ਐਮ ਐਲ ਏ ਲੰਘੂਗਾ, ਕੋਈ ਮੰਤਰੀ ਲੰਘੂਗਾ ਤੇ ਬਟਾਲੇ ਦੀ ਸੁਧਾਰ ਵੱਲ ਵੇਖੂਗਾ ਵੀ ਕਰਨੀ ਹੈ। ਨਹੀਂ ਸੀ ਨਾ ਲੰਘਦੇ। ਔਰ ਹੁਣ ਹੁਣ ਤਾਂ ਤੁਸੀਂ ਆਪ ਹੀ ਵੀਡੀਓ ਬਣਾ ਬਣਾ ਕੇ ਦੱਸਦੇ ਹੋ ਵੀ ਆਹ ਹੋ ਰਿਹਾ, ਹੋ ਰਿਹਾ। ਚੰਗਾ ਹੋ ਰਿਹਾ ਤੇ ਚੰਗਾ ਕਹਿਣਾ ਚਾਹੀਦਾ, ਸਭ ਨੂੰ ਕਹਿਣਾ ਚਾਹੀਦਾ।
ਠੀਕ। ਕਿਸ ਤਰ੍ਹਾਂ ਦਾ ਫਿਰ ਲੋਕਾਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਰੱਬ ਦੀ ਬੜੀ ਕਿਰਪਾ। ਐਮ ਐਲ ਏ ਸਾਹਿਬ ਨਾਲ ਵੀ ਉੱਦਾਂ ਵੀ ਮੀਟਿੰਗਾਂ ਕਰਨ ਡਏ ਆ ਬਟਾਲੇ 'ਚ ਵੀ, ਜਿੱਦਾਂ ਦਾ ਲੋਕਾਂ ਦਾ ਪਿਆਰ ਮਿਲਦਾ ਨਾ, ਉਹ ਦਿਲ ਤੋਂ ਆ, ਦਿਲ ਤੋਂ ਲੋਕ ਪਿਆਰ ਕਰਦੇ ਨੇ। ਅਸੀਂ ਨਾਅਰੇ ਘੱਟ ਲਾਉਂਦੇ ਹਾਂ, ਲੋਕ ਦੇ ਤੇਰੇ ਦੀ ਬੀਬੀਆਂ ਤੱਕ। ਔਰ ਮੈਂ ਉਹਨਾਂ ਬੀਬੀਆਂ ਦਾ
ਕੁਝ ਲੋਕ ਸ਼ਿਕਾਇਤ ਕੁਝ ਕੁਝ ਲੋਕ ਸ਼ਿਕਾਇਤਾਂ ਵੀ ਜ਼ਰੂਰ ਕਰਦੇ ਹੋਣਗੇ, ਜੇ ਕਿਸੇ ਨੇ ਕੀਤੀ ਤੇ ਉਹ ਵੀ ਦੱਸੋ, ਕੋਈ ਸ਼ਿਕਾਇਤ ਵੀ ਕੀਤੀ ਹੋਊਗੀ ਜ਼ਰੂਰ ਕਿਸੇ ਨਾ ਕਿਸੇ।
ਨਹੀਂ, ਉਹ ਅਸੀਂ ਆਪ ਕਹਿੰਦੇ ਹਾਂ ਵੀ ਜਿਹਦੀ ਕੋਈ ਪ੍ਰੋਬਲਮ ਹੈ ਦੱਸੋ। ਲੋਕ ਸ਼ਿਕਾਇਤ ਕਰਨ ਨਾ ਕਰਨ, ਅਸੀਂ ਆਪ ਕਹਿੰਦੇ ਹਾਂ। ਮੇਰੀ ਵਾਰਡ 'ਚ ਮੈਡਮ ਆਏ ਸੀ, ਮੈਂ ਸੰਗਤ ਨੂੰ ਬੈਠਿਆਂ ਪਹਿਲਾਂ ਕਿਹਾ, ਮੈਂ ਕਿਹਾ ਅਗਰ ਮੇਰੀ ਕੋਈ ਸ਼ਿਕਾਇਤ ਹੈ, ਮੈਂ ਤੁਹਾਨੂੰ ਪਰੇਸ਼ਾਨ ਕਰਨਾ, ਇੱਕੋ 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 ਮਿੰਟ ਲਈ ਅਸੀਂ ਉਹਨਾਂ ਨੂੰ ਕਿਹਾ ਵੀ ਮੈਡਮ ਨੂੰ ਸ਼ਿਕਾਇਤ ਕਰ ਦਿਓ।
ਤੁਹਾਡੀ ਸ਼ਿਕਾਇਤ ਦੀ ਗੱਲ ਨਹੀਂ ਕਰਦਾ, ਤੁਹਾਡੇ ਲੀਡਰਾਂ ਦੀ ਸ਼ਿਕਾਇਤ ਦੀ ਗੱਲ ਕਰ।
ਇਸ ਤਰ੍ਹਾਂ ਹੀ ਜਿੱਥੇ ਜਾਂਦੇ ਹਾਂ ਨਾ, ਅਸੀਂ ਆਪ ਕਹਿੰਦੇ ਹਾਂ ਕਿ ਤੁਹਾਡਾ ਕੋਈ ਮਸਲਾ ਹੈ ਜਿਹੜਾ ਕੋਈ ਰਹਿ ਗਿਆ, ਉਹ ਦੱਸੋ। ਜਦੋਂ ਤੁਸੀਂ ਦੱਸੋਗੇ ਸਾਹਮਣੇ ਆ ਗਿਆ, ਤੁਹਾਡੇ ਵੀ ਹੋਣਗੇ। ਕੰਮ ਹੋ ਰਹੇ ਨੇ, ਕਿਸੇ ਦੇ ਨਹੀਂ ਰੁਕ ਰਹੇ।
ਜੀ ਬਿਲਕੁਲ, ਆਪਣੇ ਤਰੀਕੇ ਨਾਲ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਹੋ। ਤੁਸੀਂ ਦੇਖ ਸਕਦੇ ਹੋ ਕਿ ਸਾਈਕਲ ਤੇ, ਕਿਉਂਕਿ ਵਿਧਾਨ ਸਭਾ ਚੋਣਾਂ ਸੀ ਤਾਂ ਉਦੋਂ ਵੀ ਇਹ ਸਾਈਕਲ ਤੇ ਨਿਕਲੇ ਸੀ, ਤਾਂ ਹੁਣ ਜੇ ਲੋਕ ਸਭਾ ਦੀਆਂ ਚੋਣਾਂ ਨੇ ਤਾਂ ਅੱਜ ਵੀ ਆਪਣੇ ਪਾਰਟੀ ਦੇ ਉਮੀਦਵਾਰ ਦੇ ਹੱਕ 'ਚ ਗਲੀ ਗਲੀ ਸਾਈਕਲ ਤੇ ਫਿਰ ਕੇ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਜਿੱਥੇ ਲੋਕ ਵੱਡੀਆਂ ਵੱਡੀਆਂ ਗੱਡੀਆਂ 'ਚ ਨਿਕਲਦੇ ਨੇ ਚੋਣ ਪ੍ਰਚਾਰ ਕਰਨ ਲਈ ਜਾਂ ਫਿਰ ਮੋਟਰਸਾਈਕਲਾਂ ਤੇ ਨਿਕਲਦੇ ਨੇ ਚੋਣ ਪ੍ਰਚਾਰ ਕਰਨ ਲਈ, ਇਹ ਚੌਂਹਠ ਸਾਲਾ ਬਜ਼ੁਰਗ ਜੋ ਕਿ ਕੌਂਸਲਰ ਵੀ ਨੇ, ਆਪਣੇ ਸਾਈਕਲ ਤੇ ਹੀ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ ਤੇ ਨਾਲ ਦੀ ਨਾਲ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਸਹੀ ਤੇ ਵਧੀਆ ਉਮੀਦਵਾਰ ਨੂੰ ਚੁਣ ਕੇ ਲੋਕ ਸਭਾ 'ਚ ਭੇਜਿਆ ਜਾਵੇ। ਤਸਵੀਰ ਅਨੋਖੀ ਹੈ, ਜ਼ਰੂਰੀ ਸਮਝੀ ਦਰਸ਼ਕਾਂ ਤੱਕ ਵੀ ਪਹੁੰਚਾਉਣੀ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ।